ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਪਹਿਲੋਂ ਸਤਿ ਸ਼੍ਰੀ ਅਕਾਲ ਬਾਅਦ ਕਰਦੇ ਆ, ਝੋਟੀ ਚੈੱਕ ਕਰਾਤੀ ਡਾਕਟਰ ਸਾਹਿਬ ਕੋ।
ਝੋਟੀ ਹੁਣੇ ਆਏ ਆ, ਡਾਕਟਰ ਸਾਹਿਬ ਨੇ ਝੋਟੀ ਚੈੱਕ ਕਰਤੀ। ਕਿੰਨੇ ਚਿਰ ਦੀ ਚੈੱਕ ਪਾਸ ਕਰਤੀ ਡਾਕਟਰ ਸਾਹਿਬ ਇਹ?
ਮੂੰਹ ਪਰਦਾ ਖੋਲਿਆ ਕਰੋ ਨਾ, ਫਿਰ ਡਾਕਟਰ ਪਤਾ ਲੱਗ ਜਾਂਦਾ ਬੰਦਿਆਂ ਨੂੰ। ਮੁੜ ਕੇ ਆਂਦੇ ਭਾਈ ਮੂੰਹ ਬੰਨ ਕੇ ਉਧਰ ਹੀ ਕਿੱਦਾਂ ਹੀ ਕਰਨਾ।
ਠੀਕ ਹੈ, ਠੀਕ ਹੈ। ਹੋਰ ਡਾਕਟਰ ਸਾਹਿਬ?
ਡਾਕਟਰ ਸਾਹਿਬ ਕਿੰਨੇ ਚਿਰ ਦੀ ਜੇ ਇਹ?
ਵਧੀਆ 5 ਮਹੀਨੇ ਦੀ।
ਆਪਣੇ ਭਾਈ ਇਹੋ ਚੈੱਕ ਕਰਦੇ ਮਾਲ।
ਠੀਕ ਆ, 5 ਮਹੀਨਿਆਂ
ਹਾਂ, 5 ਮਹੀਨਿਆਂ ਦੀ ਏ।
5 ਮਹੀਨੇ।
ਦੀ ਚੈੱਕ ਪਾਸ ਆ।
ਹਾਂਜੀ।
ਪੰਜ, ਹਾਂ, ਉਹ ਤਾਂ ਮੈਨੂੰ 5.5 ਦੀ ਆਂਦੇ ਆ, ਪਰ ਇਹ ਛੁੱਟੀ ਨਹੀਂ ਪਤਾ, ਇਹ 5.5 ਦੀ ਮੈਨੂੰ ਦੱਸਦੇ ਹੋ।
ਅੱਛਾ
ਚਲੋ ਪੰਜਾਂ ਦੀ ਡਾਕਟਰ ਦਾ ਸਹੀ ਆ, ਚੈੱਕ ਪਾਸ।
ਅੱਛਾ, ਚੈੱਕ ਪਾਸ ਪੰਜਾਂ ਦੀ ਹੁਣ ਕਰਾਤੀ ਆ ਹਨਾ।
ਹਾਂ, ਚਲੋ ਕੱਢ, ਉਹ ਬਾਹਰ ਗਾਈ ਚੈੱਕ ਕਰਦੇ
ਠੀਕ ਆ, ਤੇ ਅੱਜ ਤੁਹਾਨੂੰ ਦੋ ਤੁਹਾਨੂੰ ਦਿਖਾਉਣੀਆਂ ਵਾ, ਤੇ
ਉਹ ਬਣਾ ਫੜ ਫੜ ਫੜ।
ਵੀਡੀਓ ਬਣਾ ਲਾ।
ਇੱਕ ਝੋਟੀ ਆ ਚੈੱਕ ਪਾਸ ਤੁਹਾਨੂੰ ਦਿਖਾਵਾਂਗੇ ਤੇ ਇੱਕ ਤੁਹਾਨੂੰ ਆਹ ਝੋਟੀ ਦਿਖਾਉਣੀ ਆ।
ਉਹ ਮੁੰਡੇ ਦੀ ਬਣਾ ਲਈ, ਮੁੰਡੇ ਨੇ ਕਰਦੇ ਚੈੱਕ।
ਵੀਡੀਓ ਪੂਰੀ ਵੇਖਿਓ ਤੇ ਗੱਲਬਾਤ ਹੁਣ ਕਰਦੇ ਆਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਆਂ ਸਾਰੀ ਡਿਟੇਲ।
ਸਿੰਗੀ ਵੇਖੋ ਲੱਗੀ ਅਸ ਲੈ ਜਾ ਬਾਹਰ, ਗਾਈ ਚੈੱਕ ਕਰਾ ਬੰਦ ਮੁੰਡੇ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਵੀਰ ਜੀ ਹੁਣ ਨਾਲੇ ਨਾ ਵੇਖੋ ਚੈੱਕ ਕਰਾਤੀ ਆ, ਸਾਰੇ ਵੀਰ ਭਰਾਵਾਂ ਦਾ ਸ਼ੱਕ ਨਿਕਲ ਗਿਆ।
ਹੋਰ ਠੀਕ ਠਾਕ ਜੀ? ਹਾਂਜੀ ਹਾਂਜੀ
ਚਲੋ ਜੇ ਵੀਰ ਭਰਾਵਾਂ ਦਾ ਸ਼ੱਕ ਨਿਕਲ ਗਿਆ, ਨਾਲ ਤੁਹਾਡਾ ਵੀ ਨਿਕਲ ਗਿਆ, ਤੁਹਾਨੂੰ ਪਤਾ ਲੱਗਾ ਪ੍ਰੋਪਰ ਚੈੱਕ ਹੋ ਗਈ ਹੁਣ।
ਹਾਂਜੀ ਹਾਂਜੀ ਹਾਂਜੀ, ਹੁਣ ਚੈੱਕ ਪਾਸ ਹੋ ਗਈ ਹੈ।
ਠੀਕ ਹੈ, ਕੱਲ੍ਹ ਨੂੰ ਤੁਹਾਨੂੰ ਕੋਈ ਵੀਰ ਫੋਨ ਕਰਦਾ ਵੀਰ ਜੀ ਇੱਦਾਂ, ਉਹ ਤੁਹਾਡਾ ਤਾਂ ਪਤਾ ਲੱਗ ਗਿਆ, ਸ਼ੱਕ ਨਿਕਲ ਗਿਆ ਤੁਹਾਡਾ ਵੀ।
ਹਾਂਜੀ ਹਾਂਜੀ, ਤੇ ਹੁਣ 5 ਮਹੀਨਿਆਂ ਦੀ ਚੈੱਕ ਪਾਸ ਹੈ ਹਨਾ।
ਹਾਂ, 5 ਮਹੀਨਿਆਂ ਦੀ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਤੇ ਸੋਨੂ ਆਪਣਾ ਨਾਂ ਆ, ਤੇ ਫੋਨ ਨੰਬਰ 9816965751, ਸ਼ਹਿਰ ਅਜਨਾਲਾ।
ਠੀਕ ਆ, ਤੇ ਸ਼ਹਿਰ ਅਜਨਾਲਾ ਵਾ ਹਨਾ, ਅਜਨਾਲਾ ਜਿਹੜਾ ਏਅਰਪੋਰਟ ਰੋਡ ਤੇ ਆ।
ਹਾਂ, ਬਾਕੀ ਵੀਰ ਜੀ 5.5 ਮਹੀਨੇ ਘਰ ਵਾਲਿਆਂ ਤਰੀਕ ਲਿਖੀ ਆ।
ਹਾਂਜੀ, ਉਹ 5, 7, 10 ਦਿਨ ਇੱਧਰ ਉੱਧਰ ਹੋ ਜਾਣ।
ਚਲੋ ਦੋ ਚੌਂ ਦਿਨਾਂ ਦਾ ਭੁਲੇਖਾ ਲੱਗ ਹੀ ਜਾਂਦਾ ਵਾ। ਘਰ ਵਾਲੇ 5.5 ਦੀ ਗਈ ਆ, ਉਹਦੇ ਛੇਵਾਂ ਜਾਣ ਡਿਆ ਨੂੰ, ਪਰ ਡਾਕਟਰ ਪੰਜਾਂ ਦੀ ਕਹਿਣ ਡਿਆ।
ਹਾਂਜੀ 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 ਹਾਂਜੀ, ਹੁਣ ਡਾਕਟਰ ਸਾਹਿਬ ਨੇ ਵੀ ਚਲੋ ਅੰਦਾਜ਼ੇ ਨਾਲ ਦੱਸਣਾ ਵਾ ਵੀ ਕੋਈ 10 ਦਿਨ ਇੱਧਰ ਉੱਧਰ ਹੋ ਜਾਂਦੇ।
ਚਲੋ ਤੁਹਾਨੂੰ ਪਤਾ 10 ਬੰਦੇ ਦਾ ਭੁਲੇਖਾ ਲੱਗ ਸਕਦਾ ਵਾ। ਹਾਂ, ਜੇ ਮੰਨ ਲਓ ਹੁੰਦੀ ਚੌਂ ਦੀ ਤੇ ਫਿਰ ਡਾਕਟਰ ਨੇ ਤਿੰਨਾਂ ਦੀ ਕਹਿਣੀ ਸੀ, ਤੇ ਮੰਨ ਲਓ ਇਹ ਪੰਜਾਂ ਤੋਂ ਬਾਹਰ ਆ, ਤੇ ਥੋੜੀ ਚੋਂਚ ਸਮਾ ਮਾਰਦੀ, ਇੱਕ ਮੜੀ ਚੋਂਚ ਨਿੱਗਰ ਜੇ ਥੋੜੀ।
ਹਾਂਜੀ ਹਾਂਜੀ, ਠੀਕ ਆ। ਅੱਛਾ, ਠੀਕ ਆ।
ਹਾਂ, ਸਮਾ ਮਾਰਦੀ ਇੱਕੋ ਵਾਰ ਪਤਾ ਲੱਗਦਾ ਮਤਲਬ ਬੰਦਾ ਡੰਗਰ ਚੋਣ ਡਿਆ ਵਾ।
ਅੱਛਾ, ਠੀਕ ਆ। ਤੇ ਸੂਆ ਸੂਆ ਪਹਿਲਾਂ ਹੀ?
ਹਾਂ, ਦੱਸਿਆ ਚੰਗਾ ਦਾ ਵੀਰ ਜੀ ਪਹਿਲੋਂ ਕਿਸੇ ਨੂੰ ਸੂਆ ਪਹਿਲੋਂ ਮੇਰੇ ਖਿਆਲ ਨਾਲ ਚੌਗੀ ਆ ਇਹ।
ਠੀਕ ਹੈ, ਗਾੜੀ ਦੂਸਰਾ ਸੂਆ ਸੂਣਾ ਇਹਨੇ ਤੇ ਚੰਗੀ ਸੋਹਣੀ ਝੋਟੀ ਆ ਜਿਹੜੀ, ਤੇ ਥਣ ਵੀ ਚੰਗੇ ਗੈਪ ਤੇ ਆ।
ਹਾਂ, ਸਿੰਘ ਵੇਲੋਂ ਨਿੱਕੇ ਦੀ ਏ।
ਬਾਕੀ ਜਿੱਦਣ ਤਿਆਰ ਹੋਈ ਝੋਟੀ ਚੰਗੀ ਤਿਆਰ ਹੋਊਗੀ।
ਇਹ ਆ ਵੇਲੋ
ਕਿੰਨੀ ਛਿੱਗੀ ਜੇ
ਛਿੱਗੀ ਜੀ। ਹਾਂ,
ਆ, ਛਿੱਗੀ ਆ, ਜਿਹੜਾ ਸਾਈਡ ਵਾਲੇ ਦੰਦ ਅਜੇ ਖਲੋਤੇ ਆ, ਤਰ੍ਹਾਂ ਇੱਕ ਪਾਸੇ ਦਾ ਤੋੜਿਆ, ਇੱਕ ਦਾ ਖਲੋਤਾ।
ਵੇਲੋ ਠੰਡੀ ਗੱਡੀ ਜੇ। ਆ ਵੇਲੋ, ਇਹ ਮੱਝ ਲਿਆਂਦੀ ਸੀ ਬੰਦੇ ਨੇ ਉਧਰੋਂ, ਉਹਦੇ ਨਾਲ ਕੱਟੀ ਆਈ ਏ।
ਹਾਂਜੀ, ਠੀਕ ਹੈ।
ਹੁਣ ਐਵੇਂ ਕਹੀਏ ਉਧਰੋਂ ਲਿਆਂਦੀ ਏ, ਇਧਰੋਂ ਲਿਆਂਦੀ ਆ।
ਪਿੱਠ ਪੁੜੇ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ।
ਚੋਂਚ ਭਾਈ ਮਾੜਾ ਸਮਾਨ ਨਿੱਘਰ ਰੱਖਦੀ ਏ,
ਬਾਕੀ ਉਸ ਤਰ੍ਹਾਂ ਇਹ ਆ ਵੀ ਰਾਜੀ ਆ, ਸਾਂਭੀ ਸੁੰਭੀ ਚੰਗੀ ਆ,
ਸੋਹਣੀ ਬੜੀ ਭਾਈ ਝੋਟੀ।
ਗੋਲ ਆ ਝੋਟੀ ਜਿੰਨੀ ਵੀ ਆ।
ਹਾਂ,
ਆ ਪਿੱਛੋਂ ਵੀ ਇੱਕ ਵਾਰੀ ਦੇਖ ਸਕਦੇ ਜੀ, ਤੇ ਥਣ ਦੇ ਇੱਕ ਵਾਰੀ ਫਿਰ ਤੋਂ ਲਾਗੇ ਤੋਂ ਦੇਖ ਸਕਦੇ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਦੁੱਧ ਵੀਰ ਜੀ ਕੋ 5 ਕਿਲੋ ਜੀ, ਦੁੱਧ 6 ਕਿਲੋ ਹੋਊਗਾ।
ਅੱਛਾ, ਠੀਕ ਹੈ।
ਪਰ ਸਾਡੇ ਕੋਲ ਆਣ ਕੇ ਨਾ ਆ ਵੇਖ ਲਓ ਹਰਿਆ ਪਿਆ, ਜੀ ਜੂ ਨਹੀਂ ਲਾਉਣੀ ਝੋਟੀਆਂ।
ਹਾਂਜੀ, ਆਹ ਦੇਖ ਸਕਦੇ ਆ, ਅੱਜ ਤੇ ਨਿਰਾ ਹਰਿਆ ਹੀ ਪਾਤਾ ਜੇ, ਅੱਗੇ ਤੇ ਕਦੀ ਪਾਇਆ ਨਹੀਂ ਜੇ।
ਆਹੋ, ਉਹ ਝੋਟੀ ਜਿਹਨਾਂ ਕੋਲ ਲਿਆਂਦੀ ਨਾ ਮੈਂ, ਉੱਥੋਂ ਲਿਆ ਪੱਠੇ ਤੋੜਾ ਭਰ ਕੇ ਲੈਂਦਾ ਸੀ।
ਅੱਛਾ ਅੱਛਾ, ਪੱਠੇ ਵੀ ਨਾਲ ਹੀ ਲੈ ਆਉਂਦੇ ਜੇ
ਉਹ ਚੱਲ ਮੁੰਡੇ ਨੇ ਸੱਜਣ ਮਿੱਤਰਾਂ ਦਾ ਵੀ ਸਾਨੂੰ ਕਿੱਥੇ ਲੱਭ ਵੜਦਾ ਫਿਰੇਗਾ, ਚੱਲ ਲੈ ਜਾ ਭਰ ਕੇ।
ਤੇ ਗਾੜੀ ਵੀ ਦਿੰਦੇ ਜੇ ਪੱਠੇ ਕਿ ਨਹੀਂ ਬਾਅਦ ਚੋਂ?
ਗਾੜੀ ਦਾ ਵੇਖੋ ਹੀ ਦੇ ਦੇਣੇ ਆਪਾਂ।
ਅੱਛਾ
ਹਾਂ, ਦੁੱਧ ਵੀਰ ਜੀ 5 ਕਿਲੋ ਹੋਊਗਾ, ਸਮਾਨ ਬੜੇ ਨਿੱਘਾ ਰੱਖਦੀ ਜੇ।
ਅੱਛਾ ਅੱਛਾ,
ਠੀਕ ਹੈ ਨਾ ਗੱਲ, ਚੈੱਕ ਪਾਸ ਆਪਾਂ ਕਰਾਤੀ ਜੇ।
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ 66,000 ਜੇ, 65 ਦੇ ਦਈਏ।
ਤੇ ਦੇਣੀ ਕਿੰਨੇ ਦੀ ਹੈ? ਕਰਨਾ ਕੋਈ ਛੋਟ ਛਾਟ ਹੋਰ ਵਿੱਚ?
ਤੁਸੀਂ ਕਰਾ ਦਿਓ ਜੋ ਕਰਾਉਣੀ ਹੈ, ਜਾਂ ਛੱਡ ਦੇਣੇ।
ਹਜ਼ਾਰ ਛੱਡ ਦੋ ਫਿਰ ਹੋਰ। ਬਾਕੀ ਇਹ ਆ ਵੀ ਝੋਟੀ ਸਾਂਭਣ ਵਾਲੀ। ਬਾਕੀ ਇੱਕ ਵਾਰੀ ਇਹ ਝੋਟੀ ਪਿੱਠ ਪੁੜੇ ਤਾਂ ਫਿਰ ਤੋਂ ਦੇਖ ਸਕਦੇ ਆ, ਸੋਹਣੀ ਝੋਟੀ ਫੱਬਦੀ ਆ ਥੱਲਿਆਂ ਵੀ। ਗਾੜੀ ਬਾਕੀ ਜਦੋਂ ਤਿਆਰ ਹੋਊਗੀ, ਚੰਗੀ ਝੋਟੀ ਤਿਆਰ ਹੋਣੀ ਆ ਅਗਲੇ ਸੂਏ ਨੂੰ।
ਇਹਦਾ ਕਿੰਨਾ ਰੇਟ ਪਾਇਆ?
ਤੇ ਹੁਣ ਆ ਜਿਹੜੀ 2 ਨੰਬਰ ਤੇ ਝੋਟੀ ਤੁਹਾਨੂੰ ਦਿਖਾਉਣੀ ਆ, ਇਹਦੇ ਬਾਰੇ ਵੀ ਦੱਸ ਦਿਓ ਵੀਰ ਜੀ।
ਹਾਂਜੀ, ਇਹ ਕੋ ਵੀਰ ਜੀ ਦੁੱਧ ਹੈਗਾ ਜੇ ਹੈਗਾ 9 ਕਿਲੋ।
ਅੱਛਾ
ਇਹਦਾ ਬੱਚੇ ਦੀ ਵੀਡੀਓ ਆਪਣੇ ਕੋਲ ਪਈ ਆ, ਜਿਹਨਾਂ ਦੇ ਘਰੋਂ ਲਈ ਉਹਦੇ ਘਰ ਦੀ, ਤੇ ਲੈਣ ਤਾਂ ਇਹ ਅਗਲਾ ਬੂਛੀ ਬਣਾਤੀ ਇਹਦੀ ਆਪਾਂ।
ਅੱਛਾ
ਉਹਦੇ ਘਰ ਦੀ ਵੀਡੀਓ ਆਪਣੇ ਕੋਲ ਪਈ ਬੱਚੇ ਦੀ ਵੀ।
ਅੱਛਾ ਅੱਛਾ, ਬੱਚਾ ਮਰਿਆ ਤੁਹਾਡੇ ਕੋਲ ਕਿ ਉਹਨਾਂ ਕੋਲ?
ਹੁਣ ਸਾਡੀ ਹਵੇਲੀ ਦਾ ਪਤਾ ਲੱਗ ਜਾਣਾ ਬੰਦੇ ਨੂੰ, ਉਹਦੇ ਘਰੇ ਮੈਂ ਸਹਿਕਦਾ ਸੀ ਤੇ ਮੁੜ ਕੇ ਮੈਂ ਸਾਈ ਦੇ ਆ, ਫਿਰ ਮੈਂ ਸ਼ਾਮਾਂ ਲੈ ਜਾਗੇ।
ਅੱਛਾ ਅੱਛਾ,
ਤੇ ਉਹਨਾਂ ਦੇ ਘਰ ਦੀ ਵੀ ਪਤਾ ਲੱਗ ਜਾਣਾ ਵੀਡੀਓ ਕਿੱਥੋਂ ਦੀ ਹਵੇਲੀ ਦੀ, ਕਿਹੜੀ ਦੀ ਹਵੇਲੀ ਦੀ ਵੀਡੀਓ ਪਤਾ ਲੱਗ ਜਾਣਾ ਵਾ।
ਠੀਕ ਆ।
ਤਾਂ ਉਹ ਬੂਛੀ ਬਣਾਈਏ, ਆਹ ਜੀ ਬੂਛੀ ਇਹਦੀ ਬਣਾਈਏ ਹੁਣ।
ਆਹ ਬੁਸ਼ੀ ਟੰਗੀ ਆ ਜਿਹੜੀ।
ਤੇ ਮੇਰੇ ਕੋਲ ਰਾਤੀ ਬੂਛੀ ਬਣਾਈ ਹੁਣ ਕੱਲ, ਮੇਰੇ ਕੋਲ ਰਾਤੀ ਮਾੜੀ ਬੂਛੀ ਮਿਲੀ, ਮੈਂ ਟੀਕਾ ਲਵਾਇਆ।
ਅੱਛਾ,
ਮੁੜ ਕੇ ਗੱਲ ਦੱਸੀ ਭਾਈ ਚੰਗੀ ਨਹੀਂ ਬੜੀ, ਜਿੱਦਾਂ ਡੰਗਰ ਉੱਪਰੇ ਥਾਂ ਕਰਦਾ ਮਾੜਾ ਮੋਟਾ।
ਹਾਂਜੀ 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 ਹਾਂਜੀ।
ਦੁੱਧ ਕੋਲ 9 ਕਿਲੋ ਹੀ, ਹੁਣ ਦੁੱਧ 8 ਕਿਲੋ ਕੰਡੇ ਵਾਲਾ।
ਅੱਛਾ, ਠੀਕ ਆ, ਤੋਰ ਦੋ ਫਿਰ।
ਹਾਂ, ਚੋਣ ਗਲਤ ਹੋਵੇ, ਭੂਰ ਛੱਟਾ ਮਾਰੇ, ਪੋਲੀ ਰੂਹ ਵਰਗੀ ਹੋਊਗੀ। ਆ ਗਾੜੀ ਵੇਖੋ,
ਆਹ ਦੇਖ ਸਕਦੇ ਥਾਣੇ ਦੇ ਲਾਗੇ ਤੋਂ।
ਹੈ ਨਾ ਦਿਲ ਨਹੀਂ ਜੇ ਲਾਉਂਦੀ ਏ ਬੱਚੇ ਕਰਕੇ। ਉਹਦੇ ਕਈ ਵਾਰ ਕਿਸੇ ਕੋ ਪੁੱਛੀ ਜਾ ਕੇ ਭਾਜੀ ਮਾੜਾ ਕਰੇ ਔਰ ਆਪਣਾ ਜਾਂ ਕਿਸੇ ਡੰਗਰ ਕਰ ਦਿੰਦੇ ਨਾ, ਜਿੱਦਾਂ ਮਾੜਾ ਜਿਹਾ ਕਰਦੀ ਏ ਬੂਛੀ ਕਰਕੇ, ਉਹ ਲੱਤ ਨਹੀਂ ਮਾਰਦੀ।
ਹਾਂਜੀ ਹਾਂਜੀ। ਬਾਕੀ ਜਿਸ ਤਰ੍ਹਾਂ ਆਪਾਂ ਅੱਜ ਦੇਖ ਸਕਦੇ ਕਿ ਮੱਝਾਂ ਪੂਰੀਆਂ ਰੱਜੀਆਂ ਵੀ ਨਹੀਂ ਆ ਤੇ ਨਿਰਾ ਹਰਿਆ ਵੀ ਗਾੜੀ ਪਿਆ ਵਾ, ਥੋੜਾ ਦਿਲ ਘੱਟ ਲਾਉਂਦੀਆਂ ਵਾ।
ਹਾਂ, ਹਰਿਆ ਨਾ ਡੰਗਰ ਨੇ ਜੀ ਨਹੀਂ ਲਾਉਂਦੀਆਂ।
ਜਦੋਂ ਬਾਕੀ ਦਿਲ ਦੁਲ ਆ ਗਈਆਂ ਜਿੱਥੇ ਜਾ ਕੇ ਤੇ ਫੇਰ ਆਪਣੇ ਆਈ ਤੇ ਆ ਜਾਣਗੀਆਂ।
ਹਾਂ, ਚੋਣ ਭਾਜੀ ਇੰਨਾ ਚਵਾ ਲੱਗਾ ਜੇ ਕੋਈ ਕਹਿਣ ਦੀ ਗੱਲ ਹੀ ਨਹੀਂ ਹੈਗੀ ਜੀ, ਪੋਲੀ ਰੂਹ ਵਰਗੀ ਜੇ।
ਤੇ ਇਹਦਾ ਫਿਰ ਮੁੱਲ
ਇਹ ਦੇ ਦਈਏ 56 ਦੀ,
ਵੇਖ ਲਓ, ਕਰਨੀ ਛੋਟ ਛਾਟ ਥੋੜੀ ਬਾਤੀ ਤੇ 54 ਦੀ ਦੇ ਦਈਏ।
55 ਦੇ ਦਈਏ ਭਾਜੀ। 53,000 ਦੀ ਹਾਂ ਨਹੀਂ ਦੇਵਾਂਗੇ ਜਿੱਤੋਂ ਨਾ 100 100 ਵਾਲਾ ਮੁੱਲ ਮਾਨਤਾ ਨਹੀਂ ਹੋਣਾ ਬਸ।
ਅੱਛਾ, ਠੀਕ ਹੈ।
64,000 ਦੀ ਉਹ ਦੇਵਾਂਗੇ, 54 ਦੀ ਇਹ ਦੇਵਾਂਗੇ।
ਹਾਂਜੀ, ਤੇ ਉਤਰ ਇਹਨੂੰ ਸੂਈ ਨੂੰ ਕਿੰਨਾ ਕੁ ਚਿਰ ਹੋਇਆ?
ਇਹਨੂੰ ਭਾਈ ਤਾਜੀ ਬੂਛੀ ਆ, ਇਹ ਬੱਚਾ ਵੀ ਵੀਡੀਓ ਆਪਣੀ ਕੋ ਬੱਚੇ ਦੀ ਪਈ ਆ ਤੇ।
ਅੱਛਾ,
ਹਾਂ, ਆ ਵੇਲੋ, ਵੱਧ ਤੋਂ ਵੱਧ 8 7 ਨਹੀਂ 8 8 9 ਦਿਨ ਹੋਏ ਸੂਈ ਨੂੰ, ਇਹ ਵੇਲੋ ਕਾਲਾ ਹੈ, ਇਹਦੇ ਕੋ ਪੱਕਾ ਬੱਚਾ ਵੇਲੋ ਇਹ।
ਠੀਕ ਆ।
ਹਾਂ, ਇਹਦੀ ਉਹਦੇ ਘਰ ਦੀ ਵੀਡੀਓ ਸਾਨੂੰ ਬਣੀ ਪਈ ਬੱਚੇ।
ਤੇ ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।